ਮੋਹੂਦੂਦੀ ਕਾ ਖਾਲਸਾ ਵਾਹਗੁਰੂ ਜੀ ਕੀ ਫਤਿਹ ਕੱਲ ਪਾਰਲੀਮੈਂਟ ਦੇ ਅੰਦਰ ਵਕਫ ਬੋਰਡ ਸੋਧ ਬਿੱਲ ਦੇ ਨਾਮ ਦੇ ਉੱਤੇ ਇੱਕ ਬਿੱਲ ਜੋ ਲਿਆਂਦਾ ਗਿਆ ਜਿਹੜਾ ਕਿ ਦੇਸ਼ ਦੀਆਂ ਘਟਕਿਰਤੀਆਂ ਲਈ ਬਹੁਤ ਵੱਡੀ ਚੁਣੌਤੀ ਆ ਪਿਛਲੇ ਸਮੇਂ ਦੇ ਵਿੱਚ ਭਾਵੇਂ ਕਿ ਇਹ ਗੱਲ ਸਪਸ਼ਟ ਕਰ ਦਿੱਤੀ ਸੀ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਘਟਕਿਰਤੀਆਂ ਲਈ ਜੋ ਸੁਨੇਹਾ ਉਹ ਉਸ ਨੂੰ ਲਾਗੂ ਕਰਨ ਉੱਤੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਚੱਲ ਰਹੀ ਆ ਇਸੇ ਤਰ੍ਹਾਂ ਹੀ ਸ਼੍ਰੋਮਈ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਨੂੰ ਤੋੜ ਕੇ ਵੱਖਰੀ ਕਮੇਟੀ ਬਣਾਉਣਾ ਹਜੂਰ ਸਾਹਿਬ ਬੋਰਡ ਦੇ ਵਿੱਚ ਜਿਹੜੇ ਆਪਣੇ ਨਮਾਇਦੇ ਨਾਮਜ਼ਦ ਕਰ ਰਹੇ ਸੋ ਅਖੀਰ ਜਿਹੜਾ ਸਭ ਤੋਂ ਵੱਡਾ ਇੱਕ ਕਟਾ ਘਟ ਗਿਂਤੀ ਮੁਸਲਮਾਨ ਵਰਗਾ ਉਹਨਾਂ ਦਾ ਜਿਹੜਾ ਵਕ ਬੋਰਡਾ ਜਿਹੜਾ ਕੀ ਪ੍ਰਬੰਧ ਸੰਭਾਲਦਾ ਧਾਰਮਿਕ ਸਥਾਨਾਂ ਦਾ ਤੇ ਉਸ ਦੇ ਵਿੱਚ ਗੈਰ ਮੁਸਲਮਾਨਾਂ ਦੇ ਨੂੰ ਸ਼ਮੂਲਿਤ ਕਰਨ ਦਾ ਜਿਹੜਾ ਮਾਮਲਾ ਆਇਆ ਭਾਵੇਂ ਕਿ ਜਿਹੜੀ ਵਿਰੋਧੀ ਧਿਰ ਹੈ ਉਹ ਉਸਨੇ ਇਸ ਦਿਨ ਲਈ ਬਹੁਤ ਵੱਡੀ ਆਵਾਜ਼ ਵੀ ਬੁਲੰਦ ਕੀਤੀ ਆ ਤਾਂ ਫਿਰ ਇਹਨੂੰ ਇੱਕ ਕਮੇਟੀ ਕੋਲੇ ਜਿਹੜਾ ਪੇਸ਼ਤਾ ਹੁੰਦਾ ਪ੍ਰੋਗਰਾਮ ਫਾਈਨਲ ਹੋਇਆ ਇਸ ਦੇ ਬਾਰੇ ਦੇ ਵਿੱਚ ਇਸ ਮਾਮਲੇ ਵਿੱਚ ਸ਼ਰੌਣੀ ਗੁਰਦੁਆਰਾ ਪਰੋਧਾ ਕਮੇਟੀ ਦੇ ਗੁਰਦੁਆਰੇ ਦੇ ਪਰੋਧਾ ਬਾਰੇ ਵੀ ਮਿਸਟਰ ਨੱਕਵੀ ਜਿਹੜੇ ਆ ਐਮਪੀ ਉਹਨਾਂ ਨੇ ਜੱਟ ਵੀ ਕੀਤਾ ਪਾਰਲੀਮੈਂਟ ਦੇ ਵਿੱਚ ਕਿ ਕੋਈ ਵਸੇ ਦਾ ਵੀ ਧਰਮ ਦਾ ਮਸਲਾ ਵਾ ਚਾਹੇ ਕੋਈ ਮੰਦਿਰ ਦੀ ਕਮੇਟੀ ਆ ਉਦੇ ਜ ਕੋਈ ਗੈਰ ਹਿੰਦੂ ਨਹੀਂ ਹੋ ਸਕਦਾ ਕੋ ਗੁਰਦੁਆਰੇ ਦੀ ਕਮੇਟੀ ਆ ਉਸ ਗੈਰ ਸਿੱਖ ਨਹੀਂ ਹੋ ਸਕਦਾ ਜੇੜੀ ਕੋਈ ਮੁਸਲਮਾਨਾਂ ਦੀ ਕਮੇਟੀ ਆ ਉਸ ਵਿੱਚ ਕੋਈ ਗੈਰ ਮੁਸਲਮਾਨ ਪ੍ਰਬੰਧ ਦੇ ਵਿੱਚ ਸਹੀ ਸੁਚਾਰੂ ਨਹੀਂ ਚਲਾ ਸਕਦਾ ਸੋ ਇਸ ਗੱਲ ਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਜਿਹੜਾ ਫੈਸਲਾ ਲਿਆ ਗਿਆ ਬੜਾ ਮਾੜਾ ਫੈਸਲਾ ਵਾ ਸੋ ਇਸ ਗੱਲ ਲਈ ਅਸੀਂ ਧੰਨਵਾਦ ਕਰਦੇ ਆ ਅਕਾਲੀ ਦਲ ਦੇ ਪ੍ਰਧਾਨ ਸਦਾ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਇਸ ਗੱਲ ਦੀ ਟਵੀਟ ਕਰਕੇ ਸਰਕਾਰ ਨੂੰ ਚੇਤਨ ਕਰਾਇਆ ਕਿ ਇਹ ਸਹੀ ਨਹੀਂ ਇਹ ਪਹੇਰੀ ਹੈ ਸੋ ਇਸ ਕਰਕੇ ਅਸੀਂ ਇਹ ਦੇਖਦੇ ਆ ਕਿ ਅੱਜ ਜੇ ਮੁਸਲਮਾਨਾਂ ਨਾਲ ਇਹ ਕੁਝ ਕੀਤਾ ਜਾ ਰਿਹਾ ਕੱਲ ਨੂੰ ਭਾਵੇਂ ਕੀ ਕਾਫੀ ਹੱਦ ਤੱਕ ਜਿਹੜਾ ਸਾਡਾ ਹਜ਼ੂਰ ਸਾਹਿਬ ਮੋਰ ਉਸ ਦੇ ਵਿੱਚ ਗੈਰ ਸਿੱਖ ਜਿਹੜੇ ਆ ਉਹਨਾਂ ਨੂੰ ਚੇਅਰਮੈਨ ਬਣਾਇਆ ਗਿਆ ਭਾਵੇਂ ਥੋੜੇ ਸਮੇਂ ਲਈ ਪ੍ਰਬੰਧਕੀ ਤੌਰ ਤੇ ਭਾਵੇਂ ਬਣਾਇਆ ਗਿਆ ਸੀ ਪਰ ਇਹ ਜਿਹੜਾ ਵਾ ਸਿੱਖਾਂ ਨੇ ਰਾਜ ਕੀਤਾ ਰਿਹਾ ਵਾ ਪਿਛਲੇ ਸਮੇਂ ਚ ਤੇ ਅੱਜ ਵੀ ਹੈਗਾ ਸੋ ਇਹ ਮੋਰ ਜਿਹੜਾ ਵਹਿਲਾ ਇਹ ਬਹੁਤ ਘਟਕਿੰਤੀਆਂ ਦੇ ਮੰਦੇ ਵਿੱਚ ਬਹੁਤ ਵੱਡਾ ਇੱਕ ਖਰਚਾ ਵਾ ਕਿ ਇਹ ਜਿਹੜਾ ਆਲਰਾਜ ਸੰਬੰਧ ਦੇ ਵਿੱਚ ਦੇਜੀਆਂ ਘਟਕਿੰਤੀਆਂ ਵੀ ਧਾਰਮਿਕ ਦਖਲ ਦੇ ਤੌਰ ਤੇ ਮੰਨਿਆ ਜਾਵੇਗਾ ਸੋ ਸਰਕਾਰ ਇਸ ਗੱਲ ਨੂੰ ਸਮਝਨੀ ਹੋਇਆ ਤੇ ਇਸ ਬਿੱਲ ਦੇ ਜਿਹੜੇ ਖਿਲਾਫ ਜਿਹੜੀ ਆ ਮਤ ਦਿੱਤੀ ਹੈ ਵਿਰੋਧੀ ਧਿਰ ਨੇ ਤੇ ਖਾਲੀਗੰਦ ਦੇ ਪ੍ਰਧਾਨ ਸੁਨੀਤ ਸਿੰਘ ਬਾਦਲ ਨੇ ਅਸੀਂ ਇਹ ਲੜ ਕੇ ਹਮਾਇਤ ਕਰਤੀ